ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਅਨਮੋਲ ਸਿੰਘ ਉੱਨਤ ਖੇਤੀ ਚੈਨਲ ਤੇ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਆਪਾਂ ਗੱਲ ਕਰਾਂਗੇ ਜੋ ਕਿ ਬੌਣੇ ਪੌਦੇ ਦੀ ਬਹੁਤ ਵੱਡੀ ਬਿਮਾਰੀ ਚੱਲ ਰਹੀ ਹੈ ਜੀਰੀ ਦੇ ਵਿੱਚ। ਵੈਸੇ ਤਾਂ ਇਹ ਪੌਦਾ ਹਰ ਸਾਲ ਹੀ ਕੁਛ ਹੁੰਦਾ 1-2%, ਪਰ ਇਸ ਵਾਰ ਇਸ ਦਾ ਹਮਲਾ ਜ਼ਿਆਦਾ ਗਾ। ਦੋਸਤੋ, ਜ਼ਿਆਦਾਤਰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਲੋਕ ਵੈਸੇ ਹੀ ਇੱਦਾਂ ਹੀ ਡਰਾਈ ਜਾ ਰਹੇ ਆ ਵੀ ਖਬਣੀ ਇਹ ਬਹੁਤ ਵੱਡੀ ਬਿਮਾਰੀ ਹੈ, ਵੱਡੇ ਪੌਦਿਆਂ 'ਚ ਵੀ ਹੋ ਸਕਦੀ ਹੈ, ਇੱਦਾਂ ਉੱਦਾਂ ਵਗੈਰਾ ਕੁਛ ਵੀ। ਇਹੋ ਜਿਹਾ ਕੋਈ ਚੱਕਰ ਨਹੀਂ, ਜਿਹੜੀ ਹੋਣੀ ਸੀ ਉਹ ਹੋ ਗਈ। ਨਾ ਹੀ ਕੋਈ ਇਹ ਅਗੇਤੇ ਝੋਨੇ ਜ਼ਿਆਦਾ ਵੀ ਪਛੇਤੇ 'ਚ ਨਹੀਂ ਹੈ, ਇਹ ਸਾਰੀ ਵੈਰਾਈਟੀ 'ਚ, ਹਰੇਕ ਅਗੇਤੇ 'ਚ ਪਛੇਤੇ 'ਚ ਵੀ ਹੈਗੀ ਹੈ। ਕੋਈ ਐਸੀ ਵੈਰਾਈਟੀ ਨਹੀਂ ਜਿਹਦੇ ਵਿੱਚ ਇਹ ਨਹੀਂ ਹੈ। ਇਹ ਜੜ੍ਹ ਦੇ ਵਿੱਚ ਜੋ ਗੰਢਾਂ ਬਣ ਜਾਂਦੀਆਂ, ਉਸ ਕਾਰਨ ਇਹ ਜੜ੍ਹ ਦਾ ਵਿਕਾਸ ਨਹੀਂ ਹੁੰਦਾ, ਇਸ ਕਾਰਨ ਹੀ ਇਹ ਬਿਮਾਰੀ ਆਉਂਦੀ ਹੈ। ਹੁਣ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ, ਆਪਾਂ 131 ਵੈਰਾਈਟੀ ਦੇ ਵਿੱਚ ਖੜ੍ਹੇ ਹਾਂ। ਇਹ ਰਿਹਾ ਇੱਕ ਛੋਟਾ ਪੌਦਾ, ਇਹਨੂੰ ਆਪਾਂ ਪੱਟ ਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਦੇਖੋ, ਇਸ ਤਰ੍ਹਾਂ ਇਹਦਾ ਜੜ੍ਹ ਦਾ ਵਿਕਾਸ ਨਹੀਂ ਹੁੰਦਾ ਅਤੇ ਜਿਸ ਕਾਰਨ ਇਹ ਪੌਦਾ ਜ਼ਿਆਦਾ ਗਰੋਥ ਨਹੀਂ ਕਰ ਸਕਦਾ। ਇਹ ਕੋਈ ਇੱਦਾਂ ਦੀ ਡਰਨ ਵਾਲੀ ਗੱਲ ਨਹੀਂ ਵੀ ਸਾਡਾ ਝੋਨਾ ਮੁੰਜਰ ਨਹੀਂ ਕੱਢੇਗਾ ਜਾਂ ਇਹ ਵੈਸੇ ਇੱਦਾਂ ਦੀ ਕੋਈ ਗੱਲ ਨਹੀਂ ਹੈ। ਮੁੰਜਰ ਵੀ ਕੱਢੇਗਾ, ਸਾਰਾ ਕੁਛ ਕਰੇਗਾ। ਅਸਲ ਤਾਂ ਮੇਨ ਹੈ ਵੀ ਇਹਦੇ ਵਿੱਚ ਜ਼ਿੰਕ ਅਤੇ ਲੋਹਾ ਘਾਟ ਦੀ ਸਪਰੇਅ ਕੀਤੀ ਜਾਵੇ ਅਤੇ ਹੋਰ ਇਹਦਾ ਕੋਈ ਇੱਦਾਂ ਵੀ ਰੋਕਣ ਵਾਲਾ ਵੱਡੀ ਕੋਈ ਵੀ ਦਵਾਈ ਨਹੀਂ ਆਈ ਵੀ ਜਿਹੜੀ ਇਹਨੂੰ ਰੋਕ ਸਕੇ। ਇਹ ਹੈ ਤਾਂ ਹੈ, ਜ਼ਿੰਕ ਅਤੇ ਲੋਹਾ ਘਾਟ ਦੀ ਦਵਾਈ ਕਰਨ ਨਾਲ ਕੁਛ ਹੱਦ ਤੱਕ ਸੁਧਾਰ ਆ ਜਾਂਦਾ ਗਾ। ਮੈਂ ਕਰੀ ਵੀ ਹੈ ਖੁਦ ਨੇ। ਅਤੇ ਮੇਨ ਤਾਂ ਇਹੀ ਹੈ ਵੀ ਜ਼ਿੰਕ ਅਤੇ ਲੋਹਾ ਘੱਟ ਕਰੋ, ਹੋਰ ਕੋਈ ਚੱਕਰ ਨਹੀਂ ਹੈ। ਸਤਿ ਸ਼੍ਰੀ ਅਕਾਲ ਦੋਸਤੋ।